ਤੇ ਫੌਜੀ ਅਫਸਰ ਗੋਂਦੜ ਸਿੰਘ ਦੀ ਕਮਾਨ ਦੇ ਥੱਲੇ ਸਾਰਾ ਕਿਲ੍ਹਾ ਹੁੰਦਾ। ਅਸਲ ਦੇ ਵਿੱਚ ਦੀਵਾਨ ਮੂਲ ਰਾਜ ਨਹੀਂ ਸੀ ਲੜਨਾ ਚਾਹੁੰਦਾ। ਲੜਾਈ ਜਿਹੜੀ ਆ ਉਹ ਸਾਰੀ ਦਿਲਵਦੀ ਫੌਜੀ ਅਫਸਰ ਮਜ਼੍ਹਬੀ ਸਿੰਘ ਗੋਂਦੜ ਸਿੰਘ ਦੀ ਸੀ। ਉਹ ਕਹਿੰਦਾ ਸੀ ਮੂਲ ਰਾਜ ਨੂੰ, ਖਾਲਸਾ ਹਥਿਆਰ ਨਹੀਂ ਸੁੱਟਦਾ, ਅਸੀਂ ਖੰਡੇ ਬਾਟੇ ਦੀ ਪੌਲ ਲਈ ਆ, ਜਾਂ ਜਿੱਤਾਂਗੇ ਜਾਂ ਮਰਾਂਗੇ। ਦਰਵਾਜ਼ਾ ਗਦਾਰੀ ਨਾਲ ਖੁਲ੍ਹਾਉਂਦਾ ਐਡਵਰਡ। ਅੰਦਰ ਜਿਹੜੇ ਜੌਹਰ ਮਜ਼੍ਹਬੀ ਸਿੰਘਾਂ ਦੀ ਜਿਹੜੀ ਬ੍ਰਿਗੇਡ ਉਹ ਵਿਖਾਉਂਦੀ ਆ, ਕੰਨਾਂ ਨੂੰ ਹੱਥ ਅੰਗਰੇਜ਼ ਲਾ ਜਾਂਦੇ ਆ। ਉਹ ਵੱਢ ਟੁੱਕ ਹੁੰਦੀ ਆ। ਪਰ ਅਖੀਰ ਤੇ ਉਹਨਾਂ ਨੂੰ ਪਿੱਛੋਂ। ਭਾਊ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਭਾਊ ਅੱਜ 1844 ਦੀ ਤੁਹਾਨੂੰ ਇੱਕ ਹੱਡ ਬੀਤੀ ਸੁਣਾਉਂਦੇ ਫੌਜੀ ਅਫਸਰ ਮਜ਼੍ਹਬੀ ਸਿੰਘ ਗੋਂਦੜ ਸਿੰਘ ਦੀ। ਗੋਂਦੜ ਸਿੰਘ ਨੇ ਸ਼ੇਰੇ ਪੰਜਾਬ ਦਾ ਨਾਂ ਲੈ ਕੇ ਤੇ ਛੱਡ ਕੇ ਜੈਕਾਰਾ ਦੋ ਅੰਗਰੇਜ਼ ਅਫਸਰ ਵੈਨਸ ਐਗਨਿਊ ਤੇ ਡਿਪਟੀ ਐਂਡਰਸਨ, ਇਹਨਾਂ ਨੂੰ ਗੋਲੀ ਮਾਰ ਕੇ ਮੌਤ ਦੀ ਘਾਟ ਉਤਾਰ ਦਿੱਤਾ। ਕਿਉਂ? ਕਿਉਂਕਿ ਮੁਲਤਾਨ ਦਾ ਗਵਰਨਰ ਦੀਵਾਨ ਮੂਲ ਰਾਜ, ਉਹਨੂੰ ਬਦਲ ਕੇ ਅੰਗਰੇਜ਼ ਕਾਹਨ ਸਿੰਘ ਮਾਨ ਨੂੰ ਲਾਉਣ ਲੱਗੇ ਸੀ ਤੇ ਉਹਦੇ ਸਲਾਹਕਾਰ ਐਂਡਰਸਨ ਤੇ ਇਹਨੂੰ ਐਗਨਿਊ ਨੂੰ ਲਾਉਣ ਲੱਗੇ ਸੀ। ਖਾਲਸਾ ਫੌਜ ਨੂੰ ਇਹ ਖਬਰਾਂ ਗਾਹੇ ਬਗਾਹੇ ਪਹੁੰਚਦੀਆਂ ਸੀ ਕਿ ਮਹਾਰਾਣੀ ਜਿੰਦਾਂ ਨਾਲ ਕੀ ਸਲੂਕ ਕੀਤਾ ਜਾ ਰਿਹਾ, ਸਿੱਖ ਸਰਦਾਰਾਂ ਦੇ ਅਹੁਦੇ ਤੇ ਉਹਨਾਂ ਦੇ ਅਧਿਕਾਰ ਘਟਾਏ ਜਾ ਰਹੇ ਆ ਤੇ ਗੱਦਾਰਾਂ ਨੂੰ ਵੱਡੇ ਵੱਡੇ ਅਹੁਦੇ ਬਖਸ਼ੇ ਜਾ ਰਹੇ। ਇਸ ਰੋਸ ਦਾ ਕਰਕੇ ਮਜ਼੍ਹਬੀ ਸਿੰਘ ਫੌਜੀ ਅਫਸਰ ਸਰਦਾਰ ਗੋਂਦੜ ਸਿੰਘ ਨੇ ਗੋਲੀ ਮਾਰ ਕੇ ਦੋਵੇਂ ਅੰਗਰੇਜ਼ ਮਾਰ ਦਿੱਤੇ। ਇਸ ਤੋਂ ਬਾਅਦ ਬਹੁਤ ਵੱਡੀ ਲੜਾਈ ਜਿਹੜੀ ਮੁਲਤਾਨ ਦੇ ਵਿੱਚ ਹੁੰਦੀ। ਸਾਰੀ ਗੱਲਬਾਤ ਤੁਹਾਨੂੰ ਵੀਡੀਓ 'ਚ ਸੁਣਾਊਂ, ਥੋੜ੍ਹੀ ਲੰਮੀ ਹੋ ਜਾਣੀ, ਸੁਣਿਓ ਜ਼ਰੂਰ ਮੇਰੇ ਭਰਾ। ਹਾਂਜੀ ਦੋਸਤੋ, ਇਹ ਖਬਰ ਜਦੋਂ ਲਾਹੌਰ ਪਹੁੰਚਦੀ ਆ ਨਾ, ਕਰੀ ਜਿਹੜਾ ਉਹ ਨਵਾਂ ਰੈਜ਼ੀਡੈਂਟ ਬਣ ਕੇ ਆਇਆ ਹੁੰਦਾ ਲਾਹੌਰ ਦਰਬਾਰ ਦੇ ਵਿੱਚ, ਤੇ ਉਹ ਐਡਵਾਰਡਜ਼ ਨਾਂ ਦੇ ਇੱਕ ਜਰਨਲ ਨੂੰ ਫੌਜ ਦੇ ਕੇ ਤੇ ਮੁਲਤਾਨ ਫਤਿਹ ਕਰਨ ਲਈ ਭੇਜਦਾ। ਪਰ ਫੇਰ ਉਹਦੇ ਚਲਾਕ ਲੂੰਬੜ ਵਾਲੇ ਮਨ 'ਚ ਇੱਕ ਚਾਲ ਆਉਂਦੀ ਆ ਕਿ ਜੇ ਇੱਦਾਂ ਅੰਗਰੇਜ਼ ਫੌਜ ਨੇ ਮੁਲਤਾਨ ਫਤਿਹ ਕਰ ਲਿਆ ਤੇ ਸਿੱਖ ਕਿਤੇ ਵਿਦਰੋਹ ਨਾ ਕਰ ਦੇਣ, ਇਹਨੂੰ ਸਿੱਖਾਂ ਦੇ ਸਿਰ ਹੀ ਮੜ੍ਹੀਏ। ਉਹ ਇੱਕ ਗੁਪਤ ਚਿੱਠੀ ਭੇਜਦਾ ਵਾ ਕਾਹਨ ਸਿੰਘ ਮਾਨ ਨੂੰ ਕਿ ਤੂੰ ਜਿਹੜਾ ਚਾਰਜ ਲਿਆ ਵਾ ਨਾ, ਇਹ ਵਾਪਸ ਦੇ ਦੇ ਉਹਨੂੰ, ਦੀਵਾਨ ਮੂਲ ਰਾਜ ਨੂੰ, ਕਿਉਂਕਿ ਓਨਾ ਚਿਰ ਕੋਈ ਬਹਾਨਾ ਨਹੀਂ ਬਣਨਾ ਸਿੱਖਾਂ ਦੇ ਨਾਲ ਲੜਾਈ ਕਰਨ ਦਾ। ਜਦੋਂ ਇਹ ਐਡਵਾਰਡ ਆਪਦੀਆਂ ਫੌਜਾਂ ਲੈ ਕੇ ਮੁਲਤਾਨ ਪਹੁੰਚਦਾ ਤੇ ਦੀਵਾਨ ਮੂਲ ਰਾਜ ਅੱਗੋਂ ਸਮਝੌਤੇ ਦੀ ਪੇਸ਼ਕਸ਼ ਕਰਦਾ, ਕਿਉਂਕਿ ਉਹਦੇ ਕੋਲ ਇੰਨੇ ਵਸੀਲੇ ਨਹੀਂ ਸੀ ਲੜਾਈ ਦੇ। ਅਸਲ ਵਿੱਚ ਉਹ ਆਪਦੇ ਬਾਪ ਦੇ ਅਹੁਦੇ 'ਤੇ ਲੱਗਾ ਸੀ, ਉਹਨੂੰ ਤਜਰਬਾ ਵੀ ਨਹੀਂ ਸੀ ਤੇ ਨਾ ਉਹਦੀ ਖਾਹਿਸ਼ ਹੀ ਸੀ ਲੜਾਈ ਲੜਨ ਦੀ। ਪਰ ਸਿੱਖ ਫੌਜਾਂ ਦੇ ਜਜ਼ਬਾਤ ਜਿਹੜੇ ਉਹਦੇ ਵੱਲ ਸੀ।
ਐਡਵਰਡ ਜਿਹੜਾ ਉਹ ਬਾਹਰ ਹੁੰਦਾ ਤੇ ਫੌਜੀ ਅਫਸਰ ਗੋਂਦੜ ਸਿੰਘ ਦੀ ਕਮਾਨ ਦੇ ਥੱਲੇ ਸਾਰਾ ਕਿਲ੍ਹਾ ਹੁੰਦਾ। ਅਸਲ ਦੇ ਵਿੱਚ ਦੀਵਾਨ ਮੂਲ ਰਾਜ ਨਹੀਂ ਸੀ ਲੜਨਾ ਚਾਹੁੰਦਾ। ਲੜਾਈ ਜਿਹੜੀ ਆ ਉਹ ਸਾਰੀ ਦਿਲਵਦੀ ਫੌਜੀ ਅਫਸਰ ਮਜ਼੍ਹਬੀ ਸਿੰਘ ਗੋਂਦੜ ਸਿੰਘ ਦੀ ਸੀ। ਉਹ ਕਹਿੰਦਾ ਸੀ ਮੂਲ ਰਾਜ ਨੂੰ, ਖਾਲਸਾ ਹਥਿਆਰ ਨਹੀਂ ਸੁੱਟਦਾ, ਅਸੀਂ ਖੰਡੇ ਬਾਟੇ ਦੀ ਪੌਲ ਲਈ ਆ, ਜਾਂ ਜਿੱਤਾਂਗੇ ਜਾਂ ਮਰਾਂਗੇ। ਦਰਵਾਜ਼ਾ ਗਦਾਰੀ ਨਾਲ ਖੁਲ੍ਹਾਉਂਦਾ ਐਡਵਰਡ। ਅੰਦਰ ਜਿਹੜੇ ਜੌਹਰ ਮਜ਼੍ਹਬੀ ਸਿੰਘਾਂ ਦੀ ਜਿਹੜੀ ਬ੍ਰਿਗੇਡ ਉਹ ਵਿਖਾਉਂਦੀ ਆ, ਕੰਨਾਂ ਨੂੰ ਹੱਥ ਅੰਗਰੇਜ਼ ਲਾ ਜਾਂਦੇ ਆ। ਉਹ ਵੱਢ ਟੁੱਕ ਹੁੰਦੀ ਆ। ਪਰ ਅਖੀਰ ਤੇ ਉਹਨਾਂ ਨੂੰ ਪਿੱਛੋਂ ਮਦਦ ਮਿਲਦੀ ਆ, ਇਹਨਾਂ ਨੂੰ ਕੋਈ ਮਦਦ ਹੈ ਨਹੀਂ ਸੀ। ਜਿਹੜੇ ਅੰਦਰ ਹਥਿਆਰ ਸੀ ਉਹ ਚੱਲ ਜਾਂਦੇ ਆ, ਫਿਰ ਹੱਥੋਂ ਹੱਥੀਂ ਲੜਾਈ ਹੁੰਦੀ ਆ। ਇੱਕ ਇੱਕ ਮਜ਼੍ਹਬੀ ਸਿੰਘ ਤੇ ਚਾਰ ਚਾਰ ਗੋਰੇ, ਹੱਥੋਂ ਹੱਥ ਲੜਾਈ ਹੋਈ। ਫਿਰ ਅਖੀਰ ਤੇ ਉਹਨਾਂ ਦਾ ਕਬਜ਼ਾ ਹੋ ਜਾਂਦਾ ਅੰਗਰੇਜ਼ ਦਾ। ਇਹ ਜਿਹੜੀ ਪਲਟਨ ਆ ਗੋਂਦੜ ਸਿੰਘ ਹੋਣਾਂ ਦੀ, ਉਹ ਸਾਰੀ ਕਤਲ ਕਰ ਦਿੱਤੀ ਜਾਂਦੀ। ਅੰਗਰੇਜ਼ ਨੂੰ ਇੰਨਾ ਗੁੱਸਾ ਹੁੰਦਾ ਕਿਉਂਕਿ ਅੰਗਰੇਜ਼ ਦਾ ਬਹੁਤ ਜ਼ਿਆਦਾ ਨੁਕਸਾਨ ਇਸ ਪਲਟਨ ਨੇ ਮਜ਼੍ਹਬੀ ਸਿੰਘਾਂ ਦੀ ਨੇ ਕੀਤਾ ਹੁੰਦਾ, ਗੋਂਦੜ ਸਿੰਘ ਹੋਣਾਂ ਨੇ। ਸੋ ਦੋਸਤੋ, ਮਜ਼੍ਹਬੀ ਸਿੰਘ ਜਿਹੜੇ ਆ ਨਾ, ਇਹ ਸਿੱਖੀ ਦਾ ਧੁਰਾ। ਦਸਵੇਂ ਪਾਤਸ਼ਾਹ ਦੇ ਨਾਲ ਵੀ ਇਹ ਹਿੱਕ ਨਾਲ ਹਿੱਕ ਡਾਹ ਕੇ ਖਲੋਤੇ ਰਹੇ। ਅੱਛਾ ਜੀ, ਦੀਵਾਨ ਮੂਲ ਰਾਜ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਂਦੀ। ਬਾਅਦ ਵਿੱਚ ਉਹ ਮਾਫ਼ ਕਰਕੇ ਸਜ਼ਾ ਤੇ ਉਹਨੂੰ ਕਲਕੱਤੇ ਜੇਲ੍ਹ ਭੇਜ ਦਿੱਤਾ ਜਾਂਦਾ। ਉੱਥੋਂ ਬਨਾਰਸ ਲੈ ਆਂਦਾ ਜਾਂਦਾ। ਫਿਰ ਉੱਥੇ ਉਹਨੂੰ ਉਹਦੇ ਖਾਣੇ 'ਚ ਥੋੜ੍ਹਾ ਥੋੜ੍ਹਾ ਜ਼ਹਿਰ ਦੇ ਕੇ 36 ਸਾਲ ਦੀ ਉਮਰ 'ਚ ਉਹ ਇਸ ਜਹਾਨ ਤੋਂ 1848 'ਚ ਰੁਖਸਤ ਹੋ ਜਾਂਦਾ। ਗੱਲ ਆਪਾਂ ਜਿਹੜੀ ਤੁਹਾਨੂੰ ਦੱਸਣੀ ਸੀ ਉਹ ਸਮਝਾ ਤੀ ਕਿ ਮਜ਼੍ਹਬੀ ਸਿੰਘਾਂ ਦੀ ਦਲੇਰੀ ਦੇਖ ਲਓ, ਨਹੀਂ ਤੇ ਫੌਜੀ ਅਫਸਰਾਂ ਦਾ ਵੀ ਮੈਨੂੰ ਕੀ, ਜੇ ਗਵਰਨਰ ਚਾਰਜ ਦੇਣ ਡਿਆ ਤੇ ਮੈਂ ਕੀ ਲੈਣਾ, ਮੈਂ ਤੇ ਨੌਕਰੀ ਕਰਨੀ, ਚਾਹੇ ਮਹਾਰਾਜੇ ਦੀ ਕਰ ਲਾਂ ਤੇ ਚਾਹੇ ਅੰਗਰੇਜ਼ ਦੀ ਕਰ ਲਾਂ। ਪਰ ਨਹੀਂ, ਉਹ ਮੰਨੇ ਨਹੀਂ ਗੁਰੂ ਦੇ ਸ਼ੇਰ। ਉਹਨਾਂ ਦੋ ਅੰਗਰੇਜ਼ ਉਦੋਂ ਗੱਡੀ ਚੜ੍ਹਾਏ ਤੇ 500-700 ਅੰਗਰੇਜ਼ ਜਦੋਂ ਕਬਜ਼ਾ ਲੈਣ ਆਇਆ, ਉਦੋਂ ਗੱਡੀ ਚੜ੍ਹਾਇਆ। ਇਹ ਸੀ ਗੋਂਦੜ ਸਿੰਘ ਦੀ ਬਹਾਦਰੀ। ਸਤਿ ਸ੍ਰੀ ਅਕਾਲ ਦੋਸਤੋ।